ਮੇਰਾ ਨਾਮ ਪਵਨ ਬੱਸੀ ਹੈ ਜੀ।
ਹਾਂਜੀ ਭਾਜੀ।
ਭਾਜੀ, ਆਪਾਂ ਕਾਰ ਕਾਰਪੋਰੇਸ਼ਨ ਕੰਪਨੀ ਬਾਗ ਦੇ ਵਿੱਚ ਗਏ, ਉਹਨਾਂ ਨੂੰ ਵੀ ਤਿੰਨ ਚਾਰ ਵਾਰੀ ਕਹਿ ਚੁੱਕੇ ਆ, ਉਹ ਕੋਈ ਹੱਲ ਨਹੀਂ ਕਰਦੇ ਪਏ।
ਕੀ ਮਸਲਾ ਕੀ ਹੈ ਤੁਹਾਡਾ?
ਮਸਲਾ ਪਾਣੀ ਇੰਨਾ ਖੜਾ ਹੋ ਜਾਂਦਾ, ਬਾਰਿਸ਼ ਜਦੋਂ ਆਉਂਦੀ ਹੈ, ਇੱਥੇ ਹਰਿਮੰਦਰ ਸਾਹਿਬ ਕਿਤੇ ਯਾਤਰੀ ਆਉਂਦੇ ਨੇ, ਉਹ ਰਿਕਸ਼ਿਆਂ ਦੇ ਵਿੱਚ ਆਉਂਦੇ ਨੇ, ਈ ਰਿਕਸ਼ੇ ਐਂ ਉਲਟ ਜਾਂਦੇ ਨੇ, ਉਹਨਾਂ ਦੇ ਕੱਪੜੇ, ਉਹਨਾਂ ਦੇ ਸਭ ਕੁਛ, ਟੈਚੀ ਟੂਚੀ, ਕਈਆਂ ਨੂੰ ਸੱਟਾਂ ਵੀ ਲੱਗ ਚੁੱਕੀਆਂ, ਪਰ ਸਰਕਾਰ ਕੋਈ ਨਹੀਂ ਸੁਣਦੀ। ਇੱਥੋਂ ਐਡੇ ਐਮ ਐਲ ਏ ਵੀ ਲੰਘਦੇ ਆ, ਸਾਰੇ ਹੀ ਲੰਘਦੇ ਆ, ਪਰ ਕਿਸੇ ਨੂੰ ਇਹ ਨਹੀਂ ਨਜ਼ਰ ਆਉਂਦਾ ਪਿਆ ਇਸ ਰੋਡ 'ਤੇ ਇੰਨਾ ਪਾਣੀ ਆ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ, ਪਰ ਕਿਸੇ ਨੇ ਅੱਜ ਤੱਕ।
ਪਰ ਬਾਰਿਸ਼ ਦੇ ਕਾਰਨ ਤੇ ਤੁਹਾਨੂੰ ਪਤਾ ਪੂਰੇ ਅੰਮ੍ਰਿਤਸਰ ਦੇ ਵਿੱਚ ਪਾਣੀ ਆ ਜਾਂਦਾ ਤੇ ਸਾਰੀ ਜਗ੍ਹਾ ਦਾ ਇਹੋ ਹੀ ਹਾਲ ਹੈ।
ਭਾਜੀ, ਬਾਰਿਸ਼ ਦੇ ਬਾਕੀ ਜਗ੍ਹਾ ਤਾਂ ਪਾਣੀ ਨਿਕਲ ਜਾਂਦਾ, ਪਰ ਇੱਥੋਂ ਪਾਣੀ ਤਿੰਨ ਦਿਨ ਨਹੀਂ ਨਿਕਲਣਾ।
ਚਾਰ ਦਿਨ ਪਾਣੀ ਨਹੀਂ ਸੁੱਕਣੇ,
ਤਿੰਨ ਦਿਨ ਪਾਣੀ ਨਹੀਂ, ਬਾਰਿਸ਼ ਫੇਰ ਆ ਗਈ, ਫੇਰ ਪਾਣੀ ਇੰਨਾ ਫੇਰ ਇਕੱਠਾ ਹੋ ਜਾਣਾ।
ਤੇ
ਇੱਥੇ ਪਾਣੀ ਕੋਈ ਨਹੀਂ, ਇੱਥੇ ਸੀਵਰ ਸਾਰੇ ਬੰਦ ਆ।
ਹੱਲ ਕੀ ਤੁਸੀਂ ਪੱਕਾ ਹੱਲ ਕੀ ਚਾਹੁੰਦੇ ਹੋ?
ਪੱਕਾ ਹੱਲ ਆਪਾਂ ਇਹ ਕਹਿੰਦੇ ਆ, ਇਹਦੇ ਸੀਵਰ ਪਵੇ ਵੱਡਾ ਤੇ ਇਹਦਾ ਸੀਵਰ ਸੁੱਟਾ ਸੁੱਟਿਆ ਜਾਵੇ ਆਪਣਾ ਸਟੇਸ਼ਨ ਦੇ, ਤੇ ਫੇਰ ਜਾ ਕੇ ਉੱਤੇ ਸੜਕ ਬਣੇ ਤੇ ਫੇਰ ਹੱਲ ਹੁੰਦਾ।
ਵੱਡੇ ਸੀਵਰ ਪਵਾਏ ਜਾਵੇ ਵੱਡੇ।
ਤੇ ਜੇ ਆਪਾਂ ਪ੍ਰਸ਼ਾਸਨ ਦੀ ਗੱਲ ਕਰੀਏ ਕਿ ਉਸ ਤੱਕ ਪਹੁੰਚੇ ਹੋ, ਕਿੰਨੀ ਕੁ ਵਾਰੀ ਉਹਨਾਂ ਨੂੰ ਆਪਣਾ ਤੁਸੀਂ ਪਹੁੰਚ ਕੇ ਕਿਹਾ ਇਹ ਜਾਂ ਹੱਲ ਕਰੋ ਸਾਡਾ, ਹੋਇਆ ਨਹੀਂ ਹੱਲ?
ਹੱਲ ਕੋਈ ਨਹੀਂ ਹੋਇਆ, ਆਪਾਂ ਬੜੀ ਵਾਰੀ ਕ- ਕਮੇਟਾਂ ਦਿੱਤੀਆਂ ਜੀ।
ਖਰਚਾ ਪਾਣੀ ਮੰਗਦੇ।
ਤੇ ਜੇ ਆਪਣਾ ਇਹ ਹੱਲ ਨਹੀਂ ਹੁੰਦਾ ਤੇ ਫਿਰ ਤੁਹਾਡੀ ਅਗਲੀ ਕਾਰਵਾਈ ਕੀ ਹੋਏਗੀ?
ਅਗਲੀ ਕਾਰਵਾਈ ਹੋਏਗੀ, ਆਪਾਂ ਫਿਰ ਪੁੱਲ ਤੇ ਧਰਨਾ ਦੇਵਾਂਗੇ, ਫਿਰ ਹੋਰ ਕੀ ਕਰਾਂਗੇ, ਸਾਰੇ ਜਣੇ ਦੁਕਾਨਦਾਰ ਇਕੱਠੇ ਹੋ ਕੇ।
ਧਰਨਾ। ਮੇਰਾ ਨਾਮ ਗੌਰਵ ਕੁਮਾਰ ਜੀ।
ਤੇ ਭਾਜੀ ਆਪਣਾ ਕੀ ਪਰੇਸ਼ਾਨੀ ਆ ਰਹੀ ਤੁਹਾਨੂੰ?
ਪਰੇਸ਼ਾਨੀ ਸਾਨੂੰ ਹੈ ਜੇ ਬਾਰਿਸ਼ ਕਰਕੇ ਦੋ ਦੋ ਤਿੰਨ ਤਿੰਨ ਜਗ੍ਹਾ ਤੇ ਸੜਕਾਂ ਜਾਂ ਬਲੋਕ ਰਹਿੰਦੀ ਪਾਣੀ ਨਾਲ, ਇੰਨਾ ਕੁ ਪਾਣੀ ਭਰ ਜਾਂਦਾ ਜੇ, ਤੇ ਆਪਾਂ ਇੰਨੀ ਕੁ ਕੰਪਲੇਂਟ ਦੇ ਚੁੱਕੇ ਹਾਂ ਸਰਕਾਰ ਨੂੰ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਜੇ। ਹਰੇਕ ਮਹਿਕਮੇ ਦੇ ਵਿੱਚ ਆਪਾਂ ਘੁੰਮ ਘੁੰਮ ਥੱਕ ਗਏ ਜੇ। ਕੱਲ੍ਹ ਵੀ ਆਪਾਂ ਇੰਨਾ ਫੋਨ ਕੀਤਾ, ਲੇਕਿਨ ਹੈ ਨਹੀਂ ਕੋਈ ਸੁਣਵਾਈ ਹੁੰਦੀ ਹੈ।
ਨਹੀਂ, ਕਿੱਦਾਂ ਦੀ ਆਪਣਾ ਤੁਸੀਂ ਕਾਰਵਾਈ ਜਾਂ ਕਿੱਦਾਂ ਦਾ ਕਹਿੰਦੇ ਪ੍ਰਬੰਧ ਕਰਾਉਣਾ ਚਾਹੁੰਦੇ ਹੋ ਸਰਕਾਰ ਦੇ ਕੋਲੋਂ?
ਸਰਕਾਰ ਵੱਲੋਂ ਇਹ ਰਿਕੁਐਸਟ ਜੇ ਸਾਡੀ, ਜਿਹੜੇ ਇਹ ਸੀਵਰ ਪਵਾਏ ਜੇ ਹੈਗੇ ਛੋਟੇ ਤੇ ਬਲੋਕ ਜੇ, ਜਿਹੜਾ ਪਾਣੀ ਉਹ ਸਾਈਡ ਤੋਂ ਭੇਜਿਆ ਜੇ ਇਹਨਾਂ ਨੇ, ਉਹ ਸਾਈਡ ਸਾਰੀ ਬਲੋਕ ਜੇ ਪਾਣੀ ਨਾਲ, ਤੇ ਸੀਵਰ ਦੀ ਇੰਨੀ ਕੁ ਪਰੇਸ਼ਾਨੀ ਹੁੰਦੀ। ਆਪਾਂ ਖੁਦ ਦੁਕਾਨਦਾਰ ਸਾਰੇ ਇਕੱਠੇ ਹੋ ਕੇ ਸਾਰਾ ਆਪਾਂ ਗਾਰਾ ਗੂਰਾ ਕੱਢਿਆ, ਸਭ ਕੁਝ ਕੀਤਾ, ਲੇਕਿਨ ਫਿਰ ਵੀ ਸੀਵਰ ਅੱਗੋਂ ਬਲੋਕ ਜੇ।
ਕਿਹਦੀ ਜ਼ਿੰਮੇਵਾਰੀ ਸਮਝਦੇ ਹੋ ਸਾਰੀ?
ਇਹ ਵੇਖਿਆ ਜਾਵੇ ਸਰਕਾਰ ਦੀ ਜ਼ਿੰਮੇਵਾਰੀ ਹੈ, ਜਾਣੀ ਕਿ ਜਿਹੜੇ ਪ੍ਰਸ਼ਾਸਨ ਜਿਹੜੇ ਚਲਾਉਂਦੇ ਆ, ਇਹ ਨਗਰ ਨਿਗਮ ਵਾਲੇ ਜਿਹੜੇ, ਉਹਨਾਂ ਨੂੰ ਗੁੰਜਾਇਸ਼ ਇੰਨੀ ਕੀ ਕਰ ਚੁੱਕੇ ਆ, ਬਾਕੀ ਉਹਨਾਂ ਨੂੰ ਵੇਖਣਾ ਚਾਹੀਦਾ ਆ ਕੇ। ਕੱਲ੍ਹ ਵੀ ਇੰਨੀ ਕੀ ਬੈਟਰੀ ਰਿਕਸ਼ਾ ਹਰਮਿੰਦਰ ਸਾਹਿਬ ਤੋਂ ਜਿਹੜੀਆਂ ਆਉਂਦੀਆਂ ਨੇ ਆਪਣੇ ਸਟੇਸ਼ਨ ਵੱਲ ਜਾਂਦੀਆਂ ਜੇ, ਕੱਲ੍ਹ ਵੀ ਦੋ ਤਿੰਨ ਬੈਟਰੀਆਂ ਪਲਟੀਆਂ, ਉਹ 'ਚ ਵਿਚਾਰੀ ਇੱਕ ਕੁੜੀ ਦੀ ਬਾਂਹ ਟੁੱਟ ਗਈ, ਇੱਕ ਬੰਦੇ ਦੀ ਲੱਤ ਆ ਗਈ ਥੱਲੇ, ਛੋਟੇ ਛੋਟੇ ਬੱਚੇ ਪਾਣੀ ਦੇ ਵਿੱਚ ਭੱਜ ਕੇ, ਅਸੀਂ ਦੁਕਾਨਦਾਰ ਸਾਰੇ ਭੱਜ ਕੇ ਉਹਨਾਂ ਨੂੰ ਫਟਾਫਟ ਚੁੱਕਿਆ, ਬੱਚੇ ਛੋਟੇ ਛੋਟੇ ਮਸਾਂ ਹੀ ਬਚੇ ਆ। ਚਲੋ ਕੀ ਕਹਿ ਸਕਦੇ ਆ।
ਤੇ ਕਦੀ ਕੋਈ ਅਫਸਰ ਨਹੀਂ ਇੱਥੇ ਪਹੁੰਚਿਆ ਅੱਜ ਤੱਕ?
ਹਾਂਜੀ, ਨਹੀਂ ਜੀ ਨਹੀਂ, ਲੰਘਦੇ ਅਫਸਰ ਵੀ ਗੱਡੀਆਂ ਦੇ ਵਿੱਚ ਆਂਦੇ, ਵੇਖਦੇ ਸਭ ਕੁਝ, ਲੇਕਿਨ ਵੇਖ ਕੇ ਅਣਵੇਖਾ ਕਰ ਦਿੰਦੇ ਜੀ।
ਅਫਸਰ ਕੋਈ ਨਹੀਂ ਪਹੁੰਚਿਆ ਇੱਥੇ?
ਉਹ ਗੁੰਜਾਇਸ਼ ਹੈ ਕਿ ਵੇਖੋ ਜਰਾ ਕਿ ਤੁਹਾਨੂੰ ਵੀ, ਤੁਸੀਂ ਵੀ ਇੱਥੋਂ ਹੀ ਲੰਘਦੇ ਜੇ।
ਜੇ ਹੱਲ ਨਹੀਂ ਹੁੰਦਾ ਹੁਣ ਤੁਹਾਡਾ, ਤੇ ਅਗਲੀ ਕਾਰਵਾਈ ਕੀ ਹੋਏਗੀ ਤੁਹਾਡੀ ਪ੍ਰਸ਼ਾਸਨ?
ਸਾਡਾ ਜੇ ਸਾਡਾ ਕੋਈ ਹੱਲ ਨਹੀਂ ਹੁੰਦਾ ਤੇ ਆਪਾਂ ਵੇਖੋ ਗੁੰਜਾਇਸ਼ ਕਰਕੇ ਬਹੁਤ ਥੱਕ ਚੁੱਕੇ ਆ, ਬੜੀ ਕੰਪਲੇਂਟ ਦਿੱਤੀ ਹੈ ਤੇ ਹੁਣ ਸਾਡੀ ਬਸ ਇੱਕੋ ਹੀ ਰਸਤਾ ਬਚਿਆ ਜੀ ਸਾਡੇ ਕੋਲ ਕਿ ਧਰਨਾ ਦੇਣਾ ਚਾਹੁੰਦੇ ਆ ਜੀ। ਉਹ ਵੀ ਹਾਲਗੇਟ ਪੁਲ ਦੇ ਉੱਤੇ ਧਰਨਾ ਦਿੱਤਾ ਜਾਊਗਾ ਜੇ ਸਾਡੀ ਨਾ ਸੁਣਵਾਈ ਹੋਈ ਜੇ। ਆਪਾਂ ਅੱਜ ਪ੍ਰਸ਼ਾਸਨ ਨੂੰ ਕਹਿੰਦੇ ਆ, ਨਗਰ ਨਿਗਮ ਵਾਲਿਆਂ ਨੂੰ, ਕਿ ਅੱਜ ਦਾ ਵੇਖ ਲੈਂਦੇ ਆ, ਆਪਾਂ ਕੱਲ੍ਹ ਤੱਕ ਵੀ ਵੇਖ ਲੈਂਦੇ ਆ, ਜੇ ਨਹੀਂ ਸਾਡੀ ਸੁਣਵਾਈ ਹੁੰਦੀ ਸ਼ੁੱਕਰਵਾਰ ਨੂੰ ਅਸੀਂ ਧਰਨਾ ਲਾਵਾਂਗੇ ਉੱਤੇ ਹਾਲਗੇਟ ਦੇ ਉੱਤੇ।